Supreme court ਵਿੱਚ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਮੰਨਿਆ ਕਿ ਪੰਜਾਬੀ ਗਾਇਕ sidhu moosewala ਦੀ ਹੱਤਿਆ ਸੁਰੱਖਿਆ ਘੱਟ ਕੀਤੇ ਜਾਣ ਦੀ ਵਜ੍ਹਾ ਨਾਲ ਹੋਈ ਸੀ। ਉੱਥੇ ਸਰਕਾਰ ਨੇ ਇਸ ਕਬੂਲਨਾਮੇ ਦੇ ਬਾਅਦ ਮੂਸੇਵਾਲਾ ਦੇ ਪਿਤਾ balkaur singh ਨੇ ਆਖਿਆ ਕਿ ਅਗਰ ਸਰਕਾਰ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ ਤਾਂ ਉਹ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰੇ। ਦੱਸ ਦਈਏ ਕਿ ਸੁਪਰੀਮ ਕੋਰਟ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਆਵਾਸ ਦੇ ਸਾਹਮਣੇ ਦੀ ਸੜਕ ਨੂੰ ਲੈ ਕੇ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਦੇ ਆਵਾਸ ਦੇ ਸਾਹਮਣੇ ਦੀ ਸੜਕ ਆਮ ਜਨਤਾ ਦੀ ਆਵਾਜਾਈ ਦੇ ਲਈ ਖੋਲ੍ਹਣ ਦੇ ਲਈ punjab haryana high court ਦੇ ਆਦੇਸ਼ ਤੇ ਰੋਕ ਲਗਾ ਦਿੱਤੀ ਹੈ। ਹਾਈ ਕੋਰਟ ਦੇ ਫੈਸਲੇ ਦਾ ਕੇਂਦਰ ਅਤੇ ਪੰਜਾਬ ਸਰਕਾਰ ਨੇ ਇੱਕ ਸੁਰ ਵਿਰੋਧ ਕੀਤਾ ਸੀ। ਉੱਨੀ ਸੌ ਅੱਸੀ ਦੇ ਦਸ਼ਕ ਵਿੱਚ ਅੱਤਵਾਦ ਦੇ ਦਰਮਿਆਨ ਸੁਰੱਖਿਆ ਦੇ ਲਿਹਾਜ਼ ਨਾਲ ਇਹ ਸੜਕ ਬੰਦ ਕੀਤੀ ਗਈ ਸੀ। ਪੰਜਾਬ ਦੇ ਏਜੀ ਗੁਰਮਿੰਦਰ ਸਿੰਘ ਨੇ ਸੁਪਰੀਮ ਕੋਰਟ ਵਿੱਚ ਆਖਿਆ ਕਿ ਬਦਕਿਸਮਤੀ ਨਾਲ ਪਿਛਲੇ ਕੁਝ ਸਾਲਾਂ ਵਿੱਚ ਅੱਤਵਾਦ ਫਿਰ ਤੋਂ ਪੰਜਾਬ ਦੇ ਵਿੱਚ ਵਧ ਰਿਹਾ ਹੈ। ਉਹਨਾਂ ਨੇ sidhu moosewala ਦਾ ਜ਼ਿਕਰ ਕਰਦੇ ਹੋਏ ਆਖਿਆ ਕਿ ਸੁਰੱਖਿਆ ਘੱਟ ਕਰਨ ਦੇ ਬਾਅਦ ਉਹਨਾਂ ਦੀ ਹੱਤਿਆ ਹੋਈ। ਸਾਡੀ ਵਿਜੀਲੈਂਸ ਬਿਲਡਿੰਗ ਤੇ ਰਾਕੇਟ ਦਾਗੇ ਗਏ। ਇਸ ਤੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਰਾਕੇਟ ਦਾਗੇ ਗਏ ਹਨ ਤਾਂ ਰੋਡ ਬਲੋਕ ਦੇ ਨਾਲ ਸਹਾਇਤਾ ਨਹੀਂ ਮਿਲੇਗੀ। ਦੂਜੇ ਪਾਸੇ ਕੇਂਦਰ ਤਰਫੋਂ ਤੋਂ ਸੋਲੀਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਆਖਿਆ ਕਿ ਇਸ ਕਦਮ ਦਾ ਕਿਸੇ ਦੀ ਜ਼ਿੰਦਗੀ ਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ। ਇਹ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੈ। ਮਹਿਤਾ ਨੇ ਪੁੱਛਿਆ ਕਿ ਹਾਈ ਕੋਰਟ ਕਿਵੇਂ ਕਹਿ ਸਕਦਾ ਹੈ ਕਿ ਖੂਫੀਆ ਰਿਪੋਰਟ ਕਲਪਨਾ ਹੈ। ਦੂਜੇ ਪਾਸੇ ਇਸ ਪੂਰੇ ਮਸਲੇ ਤੇ sidhu moosewala ਦੇ ਪਿਤਾ balkaur singh ਨੇ ਆਖਿਆ ਕਿ ਸਰਕਾਰ ਨੇ ਬੇਸ਼ੱਕ ਹਜ਼ਾਰਾਂ ਝੂਠ ਬੋਲੇ, ਲੇਕਿਨ ਸੱਚਾਈ ਬਾਹਰ ਆ ਹੀ ਗਈ। ਸਰਕਾਰ ਨੇ ਸੁਪਰੀਮ ਕੋਰਟ ਵਿੱਚ ਜੋ ਹਲਫਨਾਮਾ ਦਿੱਤਾ ਹੈ ਉਸ ਵਿੱਚ ਸਾਫ਼ ਤੌਰ ਤੇ ਗਲਤੀ ਮੰਨੀ ਹੈ। ਸਰਕਾਰ ਨੇ ਸਿਕਿਉਰਿਟੀ ਘੱਟ ਕੀਤੀ ਤਾਂ ਹੋਮ ਮਿਨਿਸਟਰ ਕੌਣ ਸੀ? ਮੁੱਖ ਮੰਤਰੀ ਸਾਹਿਬ ਸਨ। ਅਗਰ ਸਿਕਿਉਰਿਟੀ ਘੱਟ ਹੋਈ ਤਾਂ ਉਹਨਾਂ ਦੇ ਆਦੇਸ਼ ਤੋਂ ਹੀ ਘੱਟ ਹੋਈ ਹੈ ਅਤੇ ਚੌਵੀ ਘੰਟਿਆਂ ਵਿੱਚ ਸਿੱਧੂ ਦਾ ਮਰਡਰ ਵੀ ਹੋ ਗਿਆ। ਜਦ ਮੁੱਖ ਮੰਤਰੀ ਦੀ ਸੁਰੱਖਿਆ ਦਾ ਸਵਾਲ ਹੈ ਤਾਂ ਅੱਤਵਾਦੀ ਦੀ ਗੱਲ ਕਰ ਰਹੇ ਹਨ। ਅਗਰ ਸਰਕਾਰ ਵਿੱਚ ਇਨਸਾਨੀਅਤ ਹੈ ਤਾਂ ਉਹ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਵੱਡੀ ਅਤੇ ਸਖਤ ਕਾਰਵਾਈ ਜ਼ਰੂਰ ਕਰਨ। ਤਾਂ ਬਹੁਤ ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਮਰਹੂਮ ਗਾਇਕ ਪੰਜਾਬੀ ਸਿੰਗਰ sidhu moosewala ਦੇ ਕਤਲ ਸੰਬੰਧੀ ਸੁਪਰੀਮ ਕੋਰਟ ਵਿੱਚ ਸੁਣਵਾਈ ਹੋ ਰਹੀ ਸੀ। ਉਸ ਦੌਰਾਨ ਪੰਜਾਬ ਦੇ ਏਜੀ ਗੁਰਮਿੰਦਰ ਸਿੰਘ ਢਿੱਲੋਂ ਨੇ ਸੁਪਰੀਮ ਕੋਰਟ ਵਿੱਚ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ ਹੈ ਅਤੇ sidhu moosewala ਦਾ ਜ਼ਿਕਰ ਕਰਦੇ ਹੋਏ ਉਹਨਾਂ ਨੇ ਸਾਫ਼ ਤੌਰ ਤੇ ਆਖਿਆ ਕਿ ਸੁਰੱਖਿਆ ਘੱਟ ਕਰਨ ਦੀ ਵਜ੍ਹਾ ਦੇ ਨਾਲ ਹੀ sidhu moosewala ਦਾ ਕਤਲ ਹੋਇਆ ਸੀ। ਖੈਰ, ਇਸ ਪੂਰੇ ਮਸਲੇ ਨੂੰ ਲੈ ਕੇ ਮੁੜ ਤੋਂ ਪੰਜਾਬ ਦੇ ਅੰਦਰ ਸਿਆਸਤ ਗਰਮਾ ਗਈ ਹੈ ਅਤੇ ਪੀੜਤ ਦੇ ਪਿਤਾ ਮੂਸੇਵਾਲਾ ਦੇ ਪਿਤਾ ਯਾਨੀ balkaur singh ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਹਨ ਸਰਕਾਰ ਤੇ ਅਤੇ ਸਖਤ ਕਾਰਵਾਈ ਉਹਨਾਂ ਲੋਕਾਂ ਦੇ ਖਿਲਾਫ ਕਰਨ ਦੀ ਮੰਗ ਕੀਤੀ ਗਈ ਹੈ ਜਿਸ ਦੀ ਵਜ੍ਹਾ ਦੇ ਨਾਲ sidhu moosewala ਦਾ ਕਤਲ ਹੋਇਆ ਸੀ। ਖੈਰ, ਇਸ ਪੂਰੇ ਮਸਲੇ ਤੇ ਆਮ ਦਰਸ਼ਕ ਜੋ ਇਸ ਖਬਰ ਨੂੰ ਦੇਖ ਰਹੇ ਹਨ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।